ਅਠਾਈ ਫਰਵਰੀ ਤੱਕ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਅੱਧਾ ਮਹੀਨਾ ਲੰਘ ਚੁੱਕਿਆ ਜੀ ਆਪਣਾ, ਤੇ ਚੌਦਾਂ ਤਰੀਕ ਤੋਂ ਲੈ ਕੇ ਆਪਾਂ ਗੱਲ ਕਰਾਂਗੇ ਅਠਾਈ ਫਰਵਰੀ ਤੱਕ ਦੀ, ਕਿਉਂਕਿ ਫਰਵਰੀ ਮਹੀਨਾ ਜਿਸ ਤਰੀਕੇ ਨਾਲ ਸ਼ੁਰੂ ਹੋਇਆ ਸੀ, ਠੰਡ ਕਾਫੀ ਸੀਗੀ ਤੇ ਅੱਧ ਆਉਂਦੇ ਆਉਂਦੇ ਗਰਮੀ ਵੱਧ ਚੁੱਕੀ ਹੈ, ਪਰ ਮਹੀਨੇ ਖਤਮ ਹੁੰਦੇ ਹੁੰਦੇ ਮੀਂਹ ਦੀ ਖਬਰ ਫੇਰ ਤੋਂ ਬਣਦੀ ਹੋਈ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ। ਜਿਵੇਂ ਫਰਵਰੀ ਮਹੀਨੇ ਦਾ ਸ਼ੁਰੂਆਤ ਦਾ ਦਿਨ ਸੀਗੇ, ਇੱਕ ਮੀਂਹ ਦੀ ਖਬਰ ਨਾਲ ਮਹੀਨਾ ਸ਼ੁਰੂ ਹੋਇਆ ਸੀ, ਉਵੇਂ ਹੀ ਹੁਣ ਜਿਹੜਾ ਇਹ ਮਹੀਨੇ ਦੀ ਅੰਤ ਵੀ ਹੈ ਉਹ ਮੀਂਹ ਦੇ ਨਾਲ ਹੀ ਹੁੰਦਾ ਨਜ਼ਰ ਆ ਰਿਹਾ। ਕਿਹੜੇ ਦਿਨ ਮੀਂਹ ਹੈ, ਕਿਵੇਂ ਦਾ ਮੀਂਹ ਹੋਵੇਗਾ, ਕਿਆ ਪੰਜਾਬ ਨੂੰ ਜ਼ਿਆਦਾ ਪ੍ਰਭਾਵਿਤ ਕਰੂੰਗਾ, ਤੇ ਇਹ ਠੰਡ ਅਤੇ ਗਰਮੀ ਇਹ ਫਰਵਰੀ ਦੇ ਅਗਲੇ ਜਿਹੜੇ ਚੌਦਾਂ ਪੰਦਰਾਂ ਦਿਨ ਨੇ, ਜਿਹੜੇ ਦੋ ਹਫ਼ਤੇ ਨੇ, ਇਹਨਾਂ ਵਿੱਚ ਕਿਵੇਂ ਦੇ ਰਹੇਗੀ, ਯਾਨੀ ਕਿ ਚੌਦਾਂ ਫਰਵਰੀ ਤੋਂ ਲੈ ਕੇ ਅਸੀਂ ਗੱਲ ਕਰਾਂਗੇ ਅਠਾਈ ਫਰਵਰੀ ਦੇ ਮੌਸਮ ਦੀ। ਫਿਲਹਾਲ ਜਿਹੜੀ ਅਗਰ ਗੱਲ ਕਰੀਏ ਤਾਂ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀ। ਮੌਸਮ ਦੇ ਹਾਲਾਤ ਇੰਨੇ ਕੁ ਗਰਮ ਹੋ ਚੁੱਕੇ ਨੇ ਕਿ ਦਿਨ ਦਾ ਤਾਪਮਾਨ ਜਿਹੜਾ ਇਸ ਸਮੇਂ ਤੇਰਾਂ ਚੌਦਾਂ ਤਰੀਕ ਦੇ ਨੇੜੇ ਤੇੜੇ ਦੀ ਗੱਲ ਕਰੀਏ ਤਾਂ ਦੇਖਣ ਨੂੰ ਮਿਲ ਰਿਹਾ ਕਿ ਪੱਚੀ ਡਿਗਰੀ ਤੱਕ ਤਾਪਮਾਨ ਪਹੁੰਚ ਚੁੱਕਿਆ। ਪੱਛਮ ਦੀ ਹਵਾ ਲਗਾਤਾਰ ਚੱਲ ਰਹੀ ਹੈ, ਜਿਹਦੇ ਕਰਕੇ ਤਾਪਮਾਨ ਪੱਚੀ ਡਿਗਰੀ ਦੇ ਹੋਣ ਦੇ ਸਦਕਾ ਕਿਸਾਨ ਦੁਵਿਧਾ 'ਚ ਨੇ ਕਿ ਪਾਣੀ ਲਾਇਆ ਜਾਵੇ ਜਾਂ ਨਾ, ਕਿਉਂਕਿ ਹਲਕੇ ਸਿਸਟਮ ਸਤਾਰਾਂ ਅਠਾਰਾਂ ਤਰੀਕ ਦੇ ਨੇੜੇ ਤੇੜੇ ਵੀ ਆ ਰਹੇ ਨੇ ਤੇ ਬਾਈ ਤੋਂ ਲੈ ਕੇ ਪੱਚੀ ਤਰੀਕ ਦੇ ਨੇੜੇ ਤੇੜੇ ਵੀ। ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਇੱਕ ਸਿਸਟਮ ਆਊਗਾ, ਪਰ ਹੁਣ ਜਿਹੜੇ ਸਿਸਟਮ ਦੀ ਨਵੀਂ ਅਪਡੇਟ ਆਈ ਹੈ ਉਹ ਅੱਗੇ ਪਿੱਛੇ ਹੁੰਦੀ ਨਜ਼ਰ ਆ ਰਹੀ ਹੈ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦਾ ਪਾਣੀ ਲਗਾਉਣਾ ਹੈ ਉਹ ਫਿਲਹਾਲ ਬੇਝਿਜਕ ਹੋ ਕੇ ਪਾਣੀ ਲਗਾਓ, ਕਿਸੇ ਨੂੰ ਰੋਕ ਟੋਕ ਨਹੀਂ ਹੈ। ਪਹਿਲਾਂ ਤਾਂ ਗੱਲ ਕਰੀਏ ਚੌਦਾਂ ਤਰੀਕ ਨੂੰ ਮੌਸਮ ਕਲੀਅਰ ਹੈ ਜੀ, ਪੰਦਰਾਂ ਨੂੰ ਵੀ ਕਲੀਅਰ ਹੈ, ਸੋਲਾਂ ਨੂੰ ਵੀ ਕਲੀਅਰ ਹੈ। ਸਤਾਰਾਂ ਤਰੀਕ ਨੂੰ ਹਲਕੀ ਦਰਮਿਆਨੀ ਇੱਕ ਸਿਸਟਮ ਦੀ ਆਹਟ ਪਾਕਿਸਤਾਨ ਵਾਲੇ ਪਾਸਿਓਂ ਆਉਂਦੀ ਦਿਖਾਈ ਜ਼ਰੂਰ ਦੇ ਰਹੀ ਹੈ, ਪਰ ਇਸ ਸਿਸਟਮ ਦਾ ਕੋਈ ਵੱਡਾ ਅਸਰ ਪੰਜਾਬ ਦੇ ਉੱਪਰ ਨਹੀਂ ਹੈ। ਇਹ ਵੈਸਟਰਨ ਡਿਸਟਰਬੈਂਸ ਕੋਈ ਤਗੜੇ ਹਿਸਾਬ ਦੀ ਨਹੀਂ ਹੈ। ਤੁਸੀਂ ਦੇਖੋਗੇ ਜਿਵੇਂ ਜਿਵੇਂ ਦਿਨ ਅੱਗੇ ਵਧੂਗਾ ਤਾਂ ਹਵਾ ਜਿਹੜੀ ਪੂਰਬ ਦਿਸ਼ਾ ਤੋਂ ਚੱਲੂਗੀ, ਤਾਂ ਹੋ ਸਕਦਾ ਹੈ ਕਿ ਪੰਜਾਬ ਤੋਂ ਦੂਰ ਹਰਿਆਣਾ ਤੇ ਰਾਜਸਥਾਨ ਬਾਰਡਰ ਦੇ ਵਿੱਚ ਕਿਣਮਣ ਕਣੀ ਦਾ ਮਾਹੌਲ ਬਣ ਜਾਵੇ, ਪਰ ਪੰਜਾਬ ਦੇ ਉੱਪਰ ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਜਿਹਦੇ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਸੀਗਾ ਕਿ ਬਹੁਤ ਦਰਮਿਆਨੇ ਸੁਭਾਅ ਦਾ ਸਿਸਟਮ ਹੈ। ਤੁਸੀਂ ਪਾਣੀ ਲਗਾਉਣਾ ਹੈ ਤਾਂ ਲਗਾਓ, ਕੋਈ ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਫਿਲਹਾਲ ਨਹੀਂ ਹੈ, ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਠੀਕ ਹੈ, ਅਠਾਰਾਂ ਤਰੀਕ ਨੂੰ ਮੌਸਮ ਹੋ ਸਕਦਾ ਕਿ ਪੰਜਾਬ ਤੋਂ ਦੂਰ ਜਿਹੜਾ ਰਾਜਸਥਾਨ ਹਰਿਆਣਾ ਬਾਰਡਰ ਤੇ ਜੈਪੁਰ ਦਾ ਇਲਾਕਾ ਏ, ਉਹਦੇ ਨੇੜੇ ਤੇੜੇ ਦਿੱਲੀ ਦੇ ਇਲਾਕੇ ਦੇ ਵਿੱਚ, ਐਮਪੀ ਦੇ ਇਲਾਕੇ ਦੇ ਵਿੱਚ ਕਿਣਮਣ ਕਣੀ ਹੋ ਸਕਦੀ ਹੈ, ਪਰ ਉਹਦਾ ਕੋਈ ਬਹੁਤ ਵੱਡਾ ਅਸਰ ਪੰਜਾਬ ਦੇ ਉੱਪਰ ਦਿਖਾਈ ਨਹੀਂ ਦੇਵੇਗਾ, ਜਿਹਦੇ ਕਰਕੇ ਆਪਾਂ ਪੰਜਾਬ ਨੂੰ ਕੰਸੀਡਰ ਨਹੀਂ ਕਰ ਰਹੇ। ਸਤਾਰਾਂ ਅਠਾਰਾਂ ਤਰੀਕ ਨੂੰ ਕੋਈ ਮੀਂਹ ਦੀ ਉਮੀਦ ਨਹੀਂ ਜਾਗ ਰਹੀ। ਉੱਨੀ ਤਰੀਕ ਦੀ ਗੱਲ ਕਰੀਏ ਮੌਸਮ ਕਲੀਅਰ ਹੈ ਜੀ, ਵੀਹ ਨੂੰ ਵੀ ਕਲੀਅਰ ਹੈ, ਇੱਕੀ ਨੂੰ ਵੀ ਪੂਰਬ ਦੀ ਹਵਾ ਦੀ ਜਗ੍ਹਾ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਬਾਈ ਤਰੀਕ ਨੂੰ ਵੀ ਮੌਸਮ ਕਲੀਅਰ ਜਾਪ ਰਿਹਾ ਹੈ, ਥੋੜ੍ਹੀ ਜਿਹੀ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ। ਤੇਈ ਤਰੀਕ ਨੂੰ ਥੋੜ੍ਹੀ ਬਹੁਤੀ ਪਹਾੜੀ ਐਕਟੀਵਿਟੀ ਹੁੰਦੀ ਦਿਖਾਈ ਦੇਵੇਗੀ। ਪਹਾੜਾਂ ਦੇ ਵਿੱਚ ਇੱਕ ਵੈਸਟਰਨ ਡਿਸਟਰਬੈਂਸ ਵੀ ਆ ਰਿਹਾ ਪਾਕਿਸਤਾਨ ਵਾਲੇ ਪਾਸੇ, ਉਹਦਾ ਕੋਈ ਅਸਰ ਨਹੀਂ ਹੈ। ਪੱਚੀ ਤਰੀਕ ਨੂੰ ਹੋ ਸਕਦਾ ਚੌਵੀ ਤਰੀਕ ਅਤੇ ਪੱਚੀ ਤਰੀਕ ਨੂੰ ਬੂੰਦਾਬਾਂਦੀ ਥੋੜ੍ਹੀ ਬਹੁਤੀ ਹੋ ਜਾਵੇ ਪੰਜਾਬ ਦੇ ਵਿੱਚ, ਕੋਈ ਐਡਾ ਅਸਰ ਨਹੀਂ ਹੈ ਜਿੰਨਾ ਕਿ ਸਾਨੂੰ ਪਿਛਲੀ ਅਪਡੇਟ ਦੇ ਵਿੱਚ ਦਿਖਾਈ ਦੇ ਰਿਹਾ ਸੀ ਕਿ ਕੋਈ ਇੱਕ ਸਿਸਟਮ ਪਹੁੰਚ ਰਿਹਾ ਜਿਹੜਾ ਕਿ ਤਗੜਾ ਹੋ ਸਕਦਾ, ਪਰ ਤਾਜ਼ਾ ਅਪਡੇਟ ਮੁਤਾਬਕ ਉਹ ਸਿਸਟਮ ਬਹੁਤ ਦਰਮਿਆਨੇ ਸੁਭਾਅ ਦਾ ਹੋ ਚੁੱਕਿਆ। ਦੇਖ ਸਕਦੇ ਹੋ ਕਿ ਹਲਕੀ ਬੂੰਦਾਬਾਂਦੀ ਜਾਂ ਕਿਣਮਣ ਕਣੀ ਜਾਂ ਕਹੀਏ ਕਿ ਓਵਰਕਾਸਟ ਕੰਡੀਸ਼ਨਾਂ ਬੱਦਲਵਾਈ ਦੀਆਂ ਰਹਿ ਸਕਦੀਆਂ ਨੇ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ। ਤੁਸੀਂ ਸਾਫ਼ ਦਿਖਾਈ ਦੇ ਰਿਹਾ ਤੁਹਾਡੀ ਸਕਰੀਨ ਦੇ ਉੱਪਰ ਕਿ ਇਹ ਸਿਸਟਮ ਜਿਹੜਾ ਹੁਣ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ, ਇਹਦੇ ਵਿੱਚ ਕੋਈ ਵੱਡੀ ਹਲਚਲ ਹਾਲੇ ਨਜ਼ਰ ਨਹੀਂ ਆ ਰਹੀ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਕਿਸੇ ਨੂੰ ਵੀ ਇਸ ਸਿਸਟਮ ਤੋਂ ਨਹੀਂ ਹੈ ਚੌਵੀ ਪੱਚੀ ਤਰੀਕ ਵਾਲੇ ਤੋਂ, ਠੀਕ ਹੈ। ਪੱਚੀ ਤਰੀਕ ਨੂੰ ਜਿਹੜਾ ਸਿਸਟਮ ਹੈ ਬਹੁਤ ਦਰਮਿਆਨੇ ਸੁਭਾਅ ਦਾ ਹੋ ਚੁੱਕਿਆ, ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਪਰ ਇਹ ਸਿਸਟਮ ਜਿਹੜਾ ਚੱਕਰਵਾਤੀ ਰੂਪ ਲੈਂਦਾ ਹੋਇਆ ਥੱਲੇ ਵਾਲੇ ਪਾਸੇ ਅਰਬ ਸਾਗਰ ਤੋਂ ਕੂਚ ਕਰੇਗਾ ਜੀ ਰਾਜਸਥਾਨ 'ਚ। ਰਾਜਸਥਾਨ ਦੇ ਵਿੱਚ ਤੇਜ਼ ਹਨੇਰੀ, ਚੱਕਰਵਾਤੀ ਤੂਫਾਨ ਚੱਲਦਾ ਹੋਇਆ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ ਹੋ ਗਿਆ ਜੀ, ਮੱਧ ਪ੍ਰਦੇਸ਼ ਹੋ ਗਿਆ, ਦਿੱਲੀ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਇੱਕ ਤੂਫਾਨ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਛੱਬੀ ਤਰੀਕ ਤੋਂ ਸ਼ੁਰੂ ਹੋ ਰਿਹਾ ਜੀ, ਜਿਹੜਾ ਕਿ ਤੇਜ਼ ਹਨੇਰੀ, ਕਿਣਮਣ ਕਣੀ ਦਾ ਮਾਹੌਲ ਪੰਜਾਬ 'ਚ ਵੀ ਕ੍ਰੀਏਟ ਕਰ ਸਕਦਾ। ਮੇਨ ਗੱਲ ਇਹ ਹੈ ਕਿ ਉਹ ਸਿਸਟਮ ਜਿਹੜਾ ਬਣੂਗਾ ਹੁਣ ਉਹ ਸਤਾਈ ਤਰੀਕ ਨੂੰ ਬਣੂਗਾ ਜੀ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੰਜਾਬ ਅਤੇ ਰਾਜਸਥਾਨ ਹਰਿਆਣਾ ਬਾਰਡਰ ਜਿਹੜਾ ਹੈ ਉਹਦੇ ਨੇੜੇ ਤੇੜੇ ਚੱਕਰਵਾਤੀ ਤੂਫਾਨ ਬਣ ਸਕਦਾ, ਜਿਹਦੇ ਕਰਕੇ ਤੁਹਾਨੂੰ ਪਹਿਲਾਂ ਹੀ ਸੁਚੇਤ ਕੀਤਾ ਸੀਗਾ ਕਿ ਫਰਵਰੀ ਦੇ ਆਖਰੀ ਦਿਨਾਂ ਦੇ ਵਿੱਚ ਜਿਹੜਾ ਸਿਸਟਮ ਆਵੇਗਾ ਉਹ ਥੋੜ੍ਹਾ ਜਿਹਾ ਅਲੱਗ ਤਰੀਕੇ ਦਾ ਹੋਵੇਗਾ, ਤੇ ਇਹ ਸਿਸਟਮ ਅਲੱਗ ਤਰੀਕੇ ਦਾ ਜੀ। ਤੇ ਹੋ ਸਕਦਾ ਕਿ ਸਤਾਈ ਅਤੇ ਅਠਾਈ ਤਰੀਕ ਦੇ ਨੇੜੇ ਤੇੜੇ ਜਿਹੜੀ ਇਹ ਵੈਸਟਰਨ ਡਿਸਟਰਬੈਂਸ ਦੀ ਉਮੀਦ ਹੈ, ਮੀਂਹ ਦੀ ਉਮੀਦ ਹੈ, ਉਹ ਤਗੜੇ ਰੂਪ ਦੇ ਵਿੱਚ ਹੁੰਦੀ ਨਜ਼ਰ ਆਵੇਗੀ। ਦੇਖ ਸਕਦੇ ਹੋ ਪੰਜਾਬ ਦੇ ਵਿੱਚ ਤਗੜਾ ਸਿਸਟਮ ਜਿਹੜਾ ਸਤਾਈ ਅਤੇ ਅਠਾਈ ਤਰੀਕ ਨੂੰ ਹੁਣ ਲੱਗਦਾ ਹੋਇਆ ਨਜ਼ਰ ਆ ਰਿਹਾ, ਯਾਨੀ ਕਿ ਹੁਣ ਜਿਹੜਾ ਸਿਸਟਮ ਹੈ ਉਹ ਚੌਵੀ ਤਰੀਕ ਤੋਂ ਸ਼ੁਰੂ ਹੋ ਕੇ ਅਠਾਈ ਤਰੀਕ ਤੱਕ ਜਾ ਰਿਹਾ ਹੈ। ਇਸ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ। ਤੇ ਬਾਕੀ ਤੁਸੀਂ ਅਗਰ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰੋ, ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਉਹ ਤੁਹਾਨੂੰ ਅਸੀਂ ਅਲੱਗ ਤੋਂ ਲੈ ਕੇ ਹਾਜ਼ਰ ਹੋਵਾਂਗੇ। ਤੇ ਜਾਣਕਾਰੀ ਚੰਗੀ ਲੱਗਦੀ ਹੈ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰਿਆ ਕਰੋ। ਧੰਨਵਾਦ ਜੀ।